ਹਾਂਜੀ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਤੁਹਾਡੇ ਵਾਸਤੇ ਇੱਕ ਬਹੁਤ ਵਧੀਆ ਕੱਪਬੋਰਡ ਅਤੇ LCD ਦਾ ਡਿਜ਼ਾਈਨ ਲੈ ਕੇ ਆਏ ਹਾਂ। ਇਹ ਜਿਹੜਾ ਤੁਸੀਂ ਕੱਪਬੋਰਡ ਦੇਖ ਰਹੇ ਹੋ, ਇਹਦੇ ਤੇ ਆਪਾਂ ਜਿਹੜਾ ਸਨਮਾਈਕਾ ਬਿਸਕੁਟੀ ਹਾਈ ਗਲੋਸ ਅਤੇ ਵਾਈਟ ਹਾਈ ਗਲੋਸ ਸਨਮਾਈਕਾ ਆਪਾਂ ਇਹਦੇ ਤੇ ਵਰਤਿਆ। ਇਹ ਜਿਹੜਾ ਇਹ ਸਟੋਰ ਆ, ਸਟੋਰ ਦਾ ਆਪਾਂ ਸਲਾਈਡਿੰਗ ਗੇਟ ਸਟੋਰ ਦਾ ਵੀ ਨਾਲ ਇਹਦੇ ਬਣਾਇਆ ਹੋਇਆ ਤੇ ਇਧਰਲੇ ਪਾਸੇ ਆਪਾਂ ਇਹਦੇ ਵਿੱਚ LCD panel ਨਾਲ ਤਿਆਰ ਕੀਤਾ। ਤੇ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਸਾਹਮਣੇ, ਇਹ ਆਪਣੇ ਸਲਾਈਡਿੰਗ ਦਾ ਇੱਕ ਪੱਲਾ, ਇਹਦੇ ਵਿੱਚ ਆਪਾਂ LED profile light ਤੇ ਸਾਹਮਣੇ ਇੱਕ ਆਪਾਂ ਦਰਾਜ ਤਿਆਰ ਕੀਤਾ ਤੇ ਸੈਲਫਾਂ ਪਾਈਆਂ ਹੋਈਆਂ ਕੱਪੜੇ ਰੱਖਣ ਵਾਸਤੇ। ਜਿਹੜਾ ਦੂਸਰਾ ਪੱਲਾ, ਦੂਸਰੇ ਪੱਲੇ ਤੇ ਆਪਾਂ ਹੈਂਗਰ ਪਾਈਪ ਤੇ ਥੱਲੜੇ ਪਾਸੇ ਇੱਕ ਆਪਾਂ ਵਿੱਚ ਦਰਾਜ ਤਿਆਰ ਕੀਤਾ ਹੋਇਆ। ਇਹਦੇ ਵਿੱਚ ਵੀ ਸੈਂਸਰ ਲਾਈਟ ਜਿਹੜੀ ਕਿ ਆਟੋਮੈਟਿਕ ਖੋਲ੍ਹਣ ਤੇ ਕੰਮ ਕਰਦੀ ਆ। ਤੇ ਇਹਦੇ ਜਿਹੜਾ ਗਰੂਫ ਤੁਸੀਂ ਦੇਖ ਰਹੇ ਹੋ, ਗਰੂਫ ਦੇ ਵਿੱਚ ਆਪਾਂ ਗੋਲਡ ਕਲਰ ਇਹਦੇ ਵਿੱਚ ਕੀਤਾ। ਤੇ ਇਹ ਸਾਹਮਣੇ LCD panel, ਥੱਲੇ ਦੋ ਦਰਾਜ ਤੇ ਵਿਚਾਲੇ ਜਿਹੜਾ ਆਪਣੇ ਮਾਰਬਲ ਸਨਮਾਈਕਾ ਤੇ ਗ੍ਰੇ ਕਲਰ ਦਾ ਆਪਾਂ ਲੋਅਰ ਵਰਤਿਆ। ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ ਜੀ।